ਮੈਂ ਇੱਕ ਕਿਤਾਬ ਲਿਖੀ ਹੈ ਜਿਸ ਵਿੱਚ ਚਰਚਾ ਪੰਜਾਬ ਦੀ ਕੀਤੀ ਹੈ। ਤੂੰ ਸੋਚ ਸਮਝ ਕੇ ਖਰੀਦੀਂ, ਤੇਰੇ ਤੋਂ ਨਾ ਪੜ੍ਹ ਹੋਣੀ ਹੈ ਨਾ ਸੰਭਾਲ ਹੋਣੀ ਹੈ। ਸੋ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ ਜਿਹੜਾ ਪਹਿਲਾਂ ਆਪਣੀ ਲੜੀ ਚੱਲ ਰਹੀ ਆ ਪੁਰਾਣੇ ਸਭਿਆਚਾਰ ਤੇ ਪੁਰਾਣੇ ਪੰਜਾਬ ਬਾਰੇ। ਅੱਜ ਤੋਂ ਸੱਤਰ ਸਾਲ ਪਹਿਲਾਂ ਪੰਜਾਬ ਕਿੱਦਾਂ ਦਾ ਹੁੰਦਾ ਸੀ ਤੇ ਲੋਕ ਕਿੱਦਾਂ ਦੇ ਹੁੰਦੇ ਸੀ। ਲੋਕ ਜਿਹੜੇ ਨੇ ਉਸ ਸਮੇਂ ਟਿੱਕੀ ਚੜ੍ਹਨ ਤੇ ਉੱਠਦੇ ਹੁੰਦੇ ਸੀ ਤੇ ਟਿੱਕੀ ਛਿਪਣ ਤੇ ਸੌਂਦੇ ਹੁੰਦੇ ਸੀ, ਤੇ ਉਦੋਂ ਦੀਆਂ ਜਿਹੜੀਆਂ ਖੁਰਾਕਾਂ ਵੀ ਵਧੀਆ ਹੁੰਦੀਆਂ ਸੀ ਤੇ ਬਹੁਤੀਆਂ ਬਿਮਾਰੀਆਂ ਵੀ ਨਹੀਂ ਹੁੰਦੀਆਂ ਸੀ। ਉਹਨਾਂ ਸਮੇਂ ਦੇ ਵਿੱਚ ਪਿੰਡ ਦੇ ਵਿੱਚ ਇੱਕ ਕੋਈ ਵੈਦ ਹੁੰਦਾ ਸੀ, ਡਾਕਟਰ ਹੁੰਦਾ ਸੀ ਤੇ ਟਾਵੇਂ ਟਾਵੇਂ ਸ਼ਹਿਰ ਦੇ ਵਿੱਚ ਹਸਪਤਾਲ ਹੁੰਦੇ ਸੀ। ਸੋ ਇਸੇ ਤਰ੍ਹਾਂ ਮਤਲਬ ਕਿ ਜਿਹੜੇ ਪੁਰਾਣੇ ਸਮੇਂ ਸੀ ਉਹ ਅੱਜ ਦੇ ਸਮੇਂ ਜੇ ਤੁਲਨਾ ਕਰੀਏ ਤਾਂ ਉਹ ਸਮਿਆਂ ਦੇ ਵਿੱਚ ਟੈਕਨੀਕ ਤਾਂ ਬਹੁਤ ਘੱਟ ਹੁੰਦੀ ਸੀ, ਪਰ ਜਿਹੜੇ ਲੋਕ ਸੀਗੇ ਉਹਨਾਂ ਦੇ ਜਿਹੜੇ ਰੁਝੇਵੇਂ ਦੇ ਨਾਲ ਨਾਲ ਰੁਝੇਵੇਂ ਬਹੁਤ ਜ਼ਿਆਦਾ ਹੁੰਦੇ ਸੀ ਤੇ ਜਿਹੜੇ ਉਹਨਾਂ ਦਾ ਜਿਵੇਂ ਕਹਿ ਲਓ ਵੀ ਜਿਹੜਾ ਸਵੇਰ ਸੀ ਉਹਨਾਂ ਨੂੰ ਚਾਹੇ ਦੁੱਧ ਨਾਲ ਠਾਲ ਦਿਓ, ਚਾਹੇ ਲੱਸੀ ਨਾਲ, ਚਾਹ ਨਾਲ, ਕੋਈ ਬਹੁਤਾ ਫਰਕ ਨਹੀਂ ਪੈਂਦਾ ਸੀ। ਹੁਣ ਤਾਂ ਜਿਹੜਾ ਨਿਆਣਿਆਂ ਨੂੰ ਠਾਲਦੇ ਨੇ ਜਾਂ ਮੈਗੀ ਨਾਲ, ਮੈਗੀ ਬਣਾ ਕੇ ਵੀ ਮੈਗੀ ਬਣ ਗਈ ਆ ਬੇਟਾ ਉੱਠ ਜਾਓ, ਉੱਠ ਜਾਓ, ਮੈਗੀ ਬਣ ਗਈ ਆ, ਮਤਲਬ ਪਰੌਂਠੇ ਬਣ ਗਏ ਨੇ ਪੁੱਤ ਉੱਠ ਖੜ੍ਹ। ਹੁਣ ਇਸ ਤਰ੍ਹਾਂ ਪਹਿਲਾਂ ਤਾਂ ਪਰੌਂਠੇ ਪਰੂੰਠੇ ਨਹੀਂ ਬਣਦੇ ਹੁੰਦੇ ਸੀ। ਪਹਿਲਾਂ ਜਿਹੜੀਆਂ ਸੀਗੀਆਂ ਮੱਕੀ ਦੀਆਂ ਰੋਟੀਆਂ, ਜਵਾਰ ਦੀਆਂ ਰੋਟੀਆਂ, ਹੈ ਨਾ, ਤੇ ਇਸ ਤਰ੍ਹਾਂ ਮਤਲਬ ਜਿਹੜੀਆਂ ਰੋਟੀਆਂ ਹੁੰਦੀਆਂ ਸੀ ਉਹ ਵੀ ਬੜੀਆਂ ਭਾਰੀਆਂ ਭਾਰੀਆਂ ਰੋਟੀਆਂ ਹੁੰਦੀਆਂ ਸੀ ਤੇ ਚੁੱਲ੍ਹੇ 'ਤੇ ਹੀ ਬਣਦੀਆਂ ਸੀ ਤੇ ਅੱਗ 'ਤੇ ਸਿੱਕਦੀਆਂ ਸੀ। ਸੋ ਬਜ਼ੁਰਗ ਵੀ ਉਦੋਂ ਦੇ ਜਿਹੜੇ ਬੜੇ ਤਕੜੇ ਤੇ ਤੰਦਰੁਸਤ ਹੁੰਦੇ ਸੀ। ਉਹਦਾ ਜਿਹੜਾ ਪਹਿਰਾਵਾ ਸੀ, ਅੱਜ ਤੋਂ ਸੱਤਰ ਪਝੱਤਰ ਸਾਲ ਪਿੱਛੇ ਚਲੇ ਜਾਈਏ, ਜਿਹੜੇ ਕੁਝ ਕੁ ਲੋਕ ਸੀਗੇ ਚਾਦਰਾ ਬੰਨ੍ਹਦੇ ਹੁੰਦੇ ਸੀ, ਜਿਹੜੇ ਕਹਿ ਲਓ ਵੀ ਕੁਝ ਕੁ ਲੋਕ ਸੀਗੇ ਉਹ ਕੁੜਤੇ ਪਜਾਮੇ ਨੂੰ ਹੀ ਆਪਣਾ ਜਿਹੜਾ ਸ਼ਿੰਗਾਰ ਮੰਨਦੇ ਸੀ। ਪਰ ਹੁਣ ਹੁਣ ਤਾਂ ਟਾਈਟ ਟਾਈਟ ਜਿਹੀਆਂ ਜੀਨਾਂ ਜਾਂ ਫਿਰ ਖੁੱਲ੍ਹੀਆਂ ਖੁੱਲ੍ਹੀਆਂ ਪੈਂਟਾਂ ਤੇ ਮਤਲਬ ਕਿ ਉਦੋਂ ਦੀਆਂ ਜਿਹੜੀਆਂ ਸੁਹਾਣੀਆਂ ਜ਼ਿਆਦਾਤਰ ਹੁੰਦੀਆਂ ਸੀ ਉਹ ਘੱਗਰੇ ਹੀ ਪਾ ਕੇ ਰੱਖਦੀਆਂ ਹੁੰਦੀਆਂ ਸੀ, ਜਾਂ ਫਿਰ ਕਹਿ ਲਓ ਪੰਜਾਬੀ ਜਿਹੜੇ ਸੂਟ ਸੀ ਉਹਨਾਂ ਨੂੰ ਉਹ ਜ਼ਿਆਦਾ ਤਹਿਜੀਬ ਦਿੰਦੀਆਂ ਸੀ। ਪਰ ਹੁਣ ਦੀਆਂ ਜਿਵੇਂ ਕੁੜੀਆਂ ਨੇ, ਮੁਟਿਆਰਾਂ ਨੇ, ਉਹ ਜ਼ਿਆਦਾਤਰ ਪੈਂਟ ਸ਼ਰਟ ਹੋ ਗਈ ਜਾਂ ਫਿਰ ਹੋਰ ਕਈ ਤਰ੍ਹਾਂ ਦੇ ਜਿਹੜੇ ਕੱਪੜੇ ਬਜ਼ਾਰੂ ਹੁੰਦੇ ਨੇ ਸੀਵੇਂ ਸਮਾਏ, ਜਿਵੇਂ ਕਹਿ ਲਓ ਵੀ ਟੇਲਰ ਦੇ ਜਾਣ ਦੀ ਲੋੜ ਨਾ ਪਵੇ ਤੇ ਉਸ ਤਰ੍ਹਾਂ ਦੀਆਂ ਜਿਹੜੇ ਕੱਪੜੇ ਪਾ ਲੈਂਦੀਆਂ ਸੀ ਜਾਂ ਪਾ ਲੈਂਦੀਆਂ ਨੇ। ਤੇ ਇਹ ਜਿਹੜਾ ਕੰਪੈਰੀਜ਼ਨ ਆ ਇਹ ਕਰਨਾ ਬੜਾ ਔਖਾ ਲੱਗ ਰਿਹਾ ਆ, ਕਿਉਂਕਿ ਕਿਤੇ ਨਾ ਕਿਤੇ ਕਿਸੇ ਨੂੰ ਮੇਰੀ ਗੱਲ ਦਾ ਗੁੱਸਾ ਵੀ ਲੱਗ ਜਾਵੇਗਾ, ਮਾਫ ਕਰਨਾ, ਪਰ ਗੱਲਾਂ ਆਪਾਂ ਸੱਚੀਆਂ ਕਰ ਰਹੇ ਹਾਂ। ਪੁਰਾਣੇ ਤੇ ਅੱਜ ਦੇ ਸਮੇਂ ਦੀ ਗੱਲ ਆ, ਕਿਸੇ ਦਾ ਦਿਲ ਦੁਖਾਉਣ ਵਾਲੀ ਗੱਲ ਨਹੀਂ, ਸਗੋਂ ਉਹਨਾਂ ਸਮੇਂ ਨੂੰ ਚੇਤੇ ਕਰਕੇ ਜਿਹੜਾ ਦਿਲ ਨੂੰ ਸਕੂਨ ਜਿਹਾ ਵੀ ਮਿਲਦਾ ਆ ਤੇ ਕਿਤੇ ਨਾ ਕਿਤੇ ਕਹਿ ਲਓ ਵੀ ਸਾਨੂੰ ਪਤਾ ਲੱਗਦਾ ਸਾਡੇ ਬਜ਼ੁਰਗ ਤੇ ਸਾਡਾ ਪੰਜਾਬ ਕਿੱਦਾਂ ਦਾ ਸੀ। ਸੋ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਉਹਨਾਂ ਨੂੰ ਜ਼ਿਆਦਾ ਕੋਈ ਬਿਮਾਰੀਆਂ ਵੀ ਨਹੀਂ ਹੁੰਦੀਆਂ ਸੀ, ਪਰ ਹੁਣ ਦੇ ਸਮੇਂ ਵਿੱਚ ਜਦੋਂ ਹੀ ਆਪਾਂ ਫੋਨ ਖੋਲ੍ਹਦੇ ਹਾਂ, ਕਦੇ ਕਿਹੜਾ ਵੈਦ ਅੱਗੇ ਆਉਂਦਾ ਆ, ਕਦੇ ਕਿਹੜਾ ਵੈਦ ਅੱਗੇ ਆਉਂਦਾ। ਕੋਈ ਕਹਿੰਦਾ ਆ ਸਵੇਰੇ ਸਾਝਰੇ ਉੱਠ ਕੇ ਗਰਮ ਪਾਣੀ ਦਾ ਪੀਓ ਗਲਾਸ, ਕੋਈ ਕਹਿੰਦਾ ਦਿਨ ਦੇ ਵਿੱਚ ਬਾਰਾਂ ਤੋਂ ਪੰਦਰਾਂ ਗਲਾਸ ਪੀਓ ਪਾਣੀ ਦੇ, ਰਹੋ ਤੰਦਰੁਸਤ। ਕੋਈ ਦਿੰਦਾ ਪੰਤਾਲੀ ਸੌ ਦਾ ਡਾਈਟ ਪਲਾਨ, ਕੋਈ ਦਿੰਦਾ ਅੱਠ ਹਜ਼ਾਰ ਦਾ ਡਾਈਟ ਪਲਾਨ ਪਤਲੇ ਹੋਣ ਦਾ। ਉਦੋਂ ਜਿਹੜੀਆਂ ਕੁੜੀਆਂ ਸੀਗੀਆਂ, ਮੁਟਿਆਰਾਂ ਸੀ ਜਾਂ ਔਰਤਾਂ ਸੀ, ਉਹ ਭਾਰੀ ਹੁੰਦੀਆਂ ਹੀ ਨਹੀਂ ਸੀ, ਕਿਉਂਕਿ ਕੰਮਕਾਰ ਇੰਨਾ ਕਰਦੀਆਂ ਸੀਗੀਆਂ, ਉਹਨਾਂ ਨੂੰ ਵਜ਼ਨ ਜ਼ਿਆਦੇ ਨਾਲ ਜਾਂ ਘੱਟ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਵੀ ਮੈਂ ਕਿੱਦਾਂ ਦੀ ਲੱਗਦੀ ਹਾਂ। ਕਿਉਂਕਿ ਜਦੋਂ ਆਪਾਂ ਫੋਨ ਖੋਲ੍ਹਦੇ ਹਾਂ ਤੇ ਨਾਲੇ ਜਿਹੜਾ ਦੱਸਿਆ ਜਾਂਦਾ ਆ, ਦੁੱਧ ਨਾ ਪੀਓ, ਦੇਸੀ ਘੀ ਨਾ ਖਾਓ। ਪਹਿਲਾਂ ਜਿਹੜਾ ਹੁੰਦਾ ਸੀ, ਜਿਹੜਾ ਦੁੱਧ ਪੁਰਾਣਾ ਦੁੱਧ ਸੀ, ਉਹ ਇੰਨਾ ਕੁ ਗਾੜਾ ਹੁੰਦਾ ਸੀ, ਜੇ ਮੈਂ ਪੇਂਡੂ ਭਾਸ਼ਾ ਦੇ ਵਿੱਚ ਗੱਲ ਕਰਾਂ ਵੀ ਚੀਕ ਵਰਗਾ ਗਾੜਾ, ਮਤਲਬ ਵੀ ਇੰਨਾ ਕੁ ਗਾੜਾ ਹੁੰਦਾ ਸੀ ਵੀ ਉਹਦੇ ਆਰ ਪਾਰ ਚਾਨਣ ਨਹੀਂ ਦਿਖਦਾ ਹੁੰਦਾ ਸੀ। ਪਰ ਜਿਹੜਾ ਹੁਣ ਦਾ ਦੁੱਧ ਆ, ਉਹ ਤਾਂ ਚਾਹ ਵਰਗਾ ਦੁੱਧ ਆ, ਮਤਲਬ ਜਿਵੇਂ ਆਪਾਂ ਚਾਹ ਬਣਾ ਕੇ ਪੀ ਰਹੇ ਹਾਂ, ਬਸ ਉਹ ਦੁੱਧ ਹੈ ਇੱਕ ਤਰ੍ਹਾਂ ਦਾ, ਜਦ ਕਿ ਪਹਿਲਾਂ ਚਾਹ ਵੀ ਦੁੱਧ ਵਰਗੀ ਹੁੰਦੀ ਸੀ। ਮਤਲਬ ਹਰ ਚੀਜ਼ ਦੇ ਵਿੱਚ ਜਿਹੜਾ ਸਵਾਦ ਇੰਨਾ ਕੁ ਹੁੰਦਾ ਸੀ। ਕਈ ਵਾਰੀ ਜਿਹੜੀਆਂ ਸਾਡੀਆਂ ਮਤਲਬ ਦਾਦੀਆਂ ਹੁੰਦੀਆਂ ਸੀ, ਉਹ ਕੀ ਕਰਦੀਆਂ ਸੀ, ਉਹ ਸਾਗ ਨੂੰ ਜਿਵੇਂ ਰਿੱਝਣਾ ਰੱਖ ਦਿੰਦੀਆਂ ਤੇ ਘੋਟ ਕੇ ਉਹਨਾਂ ਨੇ ਦੁਬਾਰਾ ਫੇਰ ਚੁੱਲ੍ਹੇ ਧਰ ਦੇਣਾ, ਪਰ ਉਹਨੂੰ ਜਿਹੜਾ ਬਿਨਾਂ ਤੜਕੇ ਹੀ ਖਾ ਲੈਣਾ। ਤੇ ਅਸੀਂ ਵੀ ਖਾਇਆ ਹੋਇਆ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਸਿਰਫ ਗੱਲਾਂ ਹੀ ਨੇ, ਅਸੀਂ ਖੁਦ ਵੀ ਕਿਤੇ ਨਾ ਕਿਤੇ ਤੁਸੀਂ ਵੀ ਖਾਇਆ ਹੋਣਾ। ਤੇ ਬਿਨਾਂ ਤੜਕੇ ਹੀ ਸਾਗ ਜਿਹੜਾ ਹੈਗਾ ਚੰਗਾ ਸਾਰਾ ਦੇਸੀ ਘਿਓ ਪਾ ਕੇ ਜਾਂ ਮੱਖਣ ਪਾ ਕੇ ਜਿਹੜਾ ਖਾ ਲੈਣਾ, ਬੜਾ ਸਵਾਦ ਲੱਗਦਾ ਸੀ। ਤੇ ਜਿਹੜੀ ਚੁੱਲ੍ਹੇ ਦੇ ਅੱਗੇ ਬੈਠ ਕੇ ਰੋਟੀ ਖਾਣੀ, ਉਹਦਾ ਤਾਂ ਸਵਾਦ ਹੀ ਵੱਖਰਾ ਹੁੰਦਾ। ਗਰਮ ਗਰਮ ਰੋਟੀ ਮਾਂ ਨੇ ਜਾਂ ਦਾਦੀ ਨੇ ਸੇਕੀ ਜਾਣੀ ਤੇ ਆਪਾਂ ਖਾਈ ਜਾਣੀ, ਤੇ ਇਹ ਜਿਹੜਾ ਨਜ਼ਾਰਾ ਆ ਇਹ ਨਹੀਂ ਮਿਲਣਾ। ਮਤਲਬ ਹੁਣ ਹੈਗਾ ਆ ਕਈ ਥਾਂ ਤੇ ਜਿਹੜੀਆਂ ਹੈਗੀਆਂ ਨੇ ਪਿੰਡਾਂ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਮਾਹੌਲ ਦੁਬਾਰਾ ਸਿਰਜਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਚੰਗੀ ਗੱਲ ਆ ਜੇ ਕਰੋਗੇ, ਕਿਉਂਕਿ ਜਿਹੜਾ ਇਹ ਸਿਹਤਮੰਦ ਦੇ ਨਾਲ ਨਾਲ ਆਪਣੇ ਪਰਿਵਾਰ ਦੇ ਨਾਲ ਟਾਈਮ ਦੇਣਾ, ਇਹ ਇੱਕ ਬਹੁਤ ਵੱਡੀ ਗੱਲ ਆ। ਤੇ ਇਹ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਆ ਵੀ ਆਪਣੇ ਬਜ਼ੁਰਗਾਂ ਨੂੰ ਸਮਾਂ ਦਿਆ ਕਰੋ, ਆਪਣੇ ਬਜ਼ੁਰਗਾਂ ਤੋਂ ਪੁਰਾਣੇ ਪੰਜਾਬ ਬਾਰੇ ਗੱਲਾਂ ਬਾਤਾਂ ਸੁਣਿਆ ਕਰੋ, ਕਿਵੇਂ ਦੀ ਹੁੰਦੀ ਸੀ ਸੱਥ, ਸੱਥ ਕਦੋਂ ਕਦੋਂ ਲੱਗਦੀ ਸੀ। ਹੁਣ ਤਾਂ ਪਿੰਡਾਂ ਵਿੱਚ ਚਲੇ ਜਾਓ, ਸੱਥ ਲੱਗੀ ਹੁੰਦੀ ਆ, ਪਰ ਉੱਥੇ ਸਿਰਫ ਤਾਸ਼ ਚੱਲਦੇ ਨੇ, ਹੋਰ ਕੁਛ ਨਹੀਂ, ਜਾਂ ਗੱਲਾਂ ਬਾਤਾਂ ਚੱਲਦੀਆਂ ਨੇ, ਫਲਾਣੇ ਦੇ ਘਰ ਦੇ ਵਿੱਚ ਆਹ ਕਲੇਸ਼ ਚੱਲ ਰਿਹਾ, ਫਲਾਣੇ ਦੀ ਧੀ ਦੇ ਨਾਲ ਆਹ ਕੁਛ ਚੱਲ ਰਿਹਾ ਪੇਕਿਆਂ ਸਹੁਰਿਆਂ ਦੇ ਵਿੱਚ। ਹੁਣ ਮਤਲਬ ਕਿ ਇੱਦਾਂ ਦੀਆਂ ਗੱਲਾਂ ਸੱਥ ਦੇ ਵਿੱਚ ਚੱਲਦੀਆਂ ਨੇ, ਜਦ ਕਿ ਪਹਿਲਾਂ ਜਿਹੜੀ ਸੱਥ ਹੁੰਦੀ ਸੀ, ਉਹਦੇ ਵਿੱਚ ਸੱਥ ਦੇ ਵਿੱਚ ਜਿਹੜੇ ਬਜ਼ੁਰਗ ਕਦੇ ਕਦੇ ਇਕੱਠੇ ਹੁੰਦੇ ਸੀ, ਉਦੋਂ ਇਕੱਠੇ ਹੁੰਦੇ ਸੀ ਜਦੋਂ ਕਿਸੇ ਨੂੰ ਕੋਈ ਦੁੱਖ ਹੋਵੇ, ਤਕਲੀਫ ਹੋਵੇ, ਜਾਂ ਕਹਿ ਲਓ ਕੋਈ ਮਤਲਬ ਕਿਸੇ ਦੇ ਘਰ ਦੇ ਵਿੱਚ ਕੋਈ ਕਲੇਸ਼ ਹੋਵੇ, ਉਹਨੂੰ ਨਿਪਟਾਉਣਾ ਹੋਵੇ, ਉਦੋਂ ਸੱਥਾਂ ਲੱਗਦੀਆਂ ਹੁੰਦੀਆਂ ਸੀ। ਹੁਣ ਹੁਣ ਤਾਂ ਮੈਂ ਦੇਖਿਆ ਕਈ ਪਿੰਡਾਂ ਦੇ ਵਿੱਚ ਜਿਹੜੇ ਬੜੇ ਬੜੇ ਬੋਹੜ ਬਣੇ ਹੋਏ ਨੇ।
ਉੱਥੇ ਬਜ਼ੁਰਗ ਬੈਠੇ ਹੋਣਗੇ, ਉੱਥੇ ਹੀ ਚਾਹ ਵੀ ਆ ਜਾਂਦੀ ਹੈ ਉਹਨਾਂ ਦੀ। ਇੰਨੇ ਵਿਹਲੇ ਮਤਲਬ ਕਿ ਬਜ਼ੁਰਗਾਂ ਨੂੰ ਸਮਝ ਰੱਖਿਆ ਘਰਦਿਆਂ ਨੇ ਵੀ ਉੱਥੇ ਕੱਢ ਦਿੰਦੇ ਨੇ, ਉੱਥੇ ਉਹ ਸਾਰਾ ਦਿਨ ਤਾਸ਼ ਪੱਤਾ ਚਲਾਈ ਜਾਣਗੇ। ਵੀ ਦੱਸੋ ਇਹ ਕੋਈ ਗੱਲ ਹੋਈ? ਕੋਈ ਚੱਜ ਦੀ ਗੱਲ ਕਰ ਲਓ। ਕੋਈ ਬਜ਼ੁਰਗੋ, ਆਪਣੇ ਬੱਚਿਆਂ ਦੇ ਵਿੱਚ ਬੈਠੋ, ਆਪਣੇ ਪੋਤੇ ਪੋਤੀਆਂ ਨੂੰ ਕੋਈ ਚੱਜ ਦੀ ਗੱਲ ਦੱਸੋ। ਮਾਫ ਕਰਨਾ, ਮੇਰੀ ਗੱਲ ਕਈਆਂ ਨੂੰ ਮਾੜੀ ਲੱਗੇਗੀ, ਪਰ ਇਹ ਕਿਤੇ ਨਾ ਕਿਤੇ ਅੱਖੀਂ ਦੇਖੀਆਂ ਗੱਲਾਂ ਨੇ, ਇਹ ਸੱਚ ਆ। ਮਤਲਬ ਤੁਸੀਂ ਜਿਹੜਾ ਹੈਗਾ ਆਪਣੇ ਬਜ਼ੁਰਗੋ, ਆਪਣੇ ਬੱਚਿਆਂ ਨੂੰ, ਆਪਣੇ ਪੋਤੇ ਪੋਤੀਆਂ ਨੂੰ ਜਿਹੜੀਆਂ ਪੁਰਾਣੀਆਂ ਗੱਲਾਂ ਦੱਸੋ ਵੀ ਅਸੀਂ ਕਿਵੇਂ ਸਕੂਲੇ ਪੜ੍ਹਦੇ ਸੀ, ਕਿਵੇਂ ਅਸੀਂ ਖੇਤਾਂ ਵਿੱਚ ਕੰਮ ਕਰਦੇ ਸੀ ਤੇ ਕਿਵੇਂ ਜਿਹੜਾ ਹੈਗਾ ਉਸ ਸਮਿਆਂ ਦੇ ਵਿੱਚ ਅਸੀਂ ਸਮਾਂ ਹੰਢਾਇਆ ਆ। ਤੇ ਜਿਹੜਾ ਹੁਣ ਤਾਂ ਖੁਦ ਬਜ਼ੁਰਗਾਂ ਕੋਲ ਵੀ ਫੋਨ ਹੋ ਗਏ ਨੇ, ਮਤਲਬ ਗਿੱਝਿਆਂ ਦੇ ਵਿੱਚ ਬਜ਼ੁਰਗਾਂ ਨੇ ਆਪਣੇ ਫੋਨ ਪਾ ਪਾ ਕੇ ਜਿਹੜੇ ਹੈਗੇ ਨੇ ਗਿੱਝੇ ਲਮਕਾ ਰੱਖੇ ਨੇ। ਪਰ ਪਹਿਲਾਂ ਇੱਦਾਂ ਦਾ ਕੁਛ ਨਹੀਂ, ਪਹਿਲਾਂ ਬਜ਼ੁਰਗਾਂ ਦੇ ਗਿੱਝੇ ਭਰੇ ਜ਼ਰੂਰ ਹੁੰਦੇ ਸੀ, ਪਰ ਛੋਲਿਆਂ ਦੇ ਨਾਲ, ਮੱਕੀ ਦੇ ਦਾਣਿਆਂ ਦੇ ਨਾਲ, ਮਤਲਬ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਜ਼ੁਰਗਾਂ ਦੇ ਗਿੱਝਿਆਂ ਵਿੱਚ ਹੁੰਦੀਆਂ ਸੀ। ਜਦੋਂ ਉਹਨਾਂ ਨੇ ਘਰੋਂ ਨਿਕਲਣਾ, ਜੇ ਕਿਸੇ ਦਾ ਵੀ ਬੱਚਾ ਉਹਨਾਂ ਨੂੰ ਮਿਲਣਾ ਤਾਂ ਉਹਨਾਂ ਨੇ ਉਹਨਾਂ ਨੂੰ ਆਪਣੇ ਗਿੱਝੇ ਚੋਂ ਹੱਥ, ਜਿਹੜਾ ਗਿੱਝੇ ਦੇ ਵਿੱਚ ਹੱਥ ਮਾਰ ਕੇ ਜਿਹੜੀ ਵੀ ਚੀਜ਼ ਨਿਕਲਣੀ, ਬੱਚਿਆਂ ਨੂੰ ਵੰਡਦੇ ਚਲੇ ਜਾਣਾ ਥੋੜ੍ਹੀ ਥੋੜ੍ਹੀ। ਤੇ ਜੇ ਕੋਈ ਬਜ਼ੁਰਗ ਪਿੰਡ ਦੇ ਵਿੱਚ ਸਾਈਕਲ ਤੇ ਐਂਟਰ ਕਰਦਾ ਸੀ ਤਾਂ ਉਹ ਆਪ ਸਾਈਕਲ ਤੋਂ ਉਤਰ ਜਾਂਦਾ ਸੀ। ਜਦੋਂ ਬੱਚੇ ਜਿਹੜੇ ਖੇਡਦੇ ਹੋਣੇ, ਉਹਨਾਂ ਨੂੰ ਕਿਸੇ ਨੂੰ ਪੈਡਲ ਤੇ ਖੜਾ ਕਰ ਲੈਣਾ, ਕਿਸੇ ਨੂੰ ਦੂਜੇ ਪੈਡਲ ਤੇ ਖੜੇ ਕਰ ਲੈਣਾ, ਕਿਸੇ ਨੂੰ ਕੈਰੀਅਰ ਤੇ ਬਿਠਾ ਲੈਣਾ। ਉਹਨਾਂ ਨੇ ਇਹ ਨਾ ਦੇਖਣਾ ਵੀ ਇਹ ਮੇਰੇ ਪੋਤੇ ਨੇ, ਉਹ ਚਾਹੇ ਕਿਸੇ ਦੇ ਵੀ ਪੋਤੇ ਪੋਤੀਆਂ ਹੋਣ, ਉਹਨਾਂ ਨੇ ਆਪਣੇ ਸਾਈਕਲ ਤੇ ਬਿਠਾ ਕੇ ਝੂਟਾ ਜ਼ਰੂਰ ਦੇਣਾ ਉਹਨਾਂ ਨੂੰ। ਮਤਲਬ ਇਹ ਪੁਰਾਣਾ ਸਾਡਾ ਪੰਜਾਬ ਸੀ ਕਿ ਪੰਜਾਬ ਦਾ ਜਿਹੜਾ ਪੁਰਾਣੇ ਬਜ਼ੁਰਗਾਂ ਦਾ ਮਿਲਵਰਤਨ ਸੀ ਉਹ ਕਿੰਨਾ ਚੰਗਾ ਸੀ। ਪਰ ਹੁਣ ਹੁਣ ਤਾਂ ਜੇ ਕਿਸੇ ਦੇ ਘਰੇ ਗੱਡੀ ਆ ਜਾਵੇ ਨਵੀਂ ਤਾਂ ਦੂਜਾ ਘਰੋਂ ਹੀ ਸੜ ਜਾਂਦਾ ਆ ਵੀ ਹੈਂ ਗੱਡੀ ਲੈ ਲਈ, ਕਿੱਥੋਂ ਲੈ ਲਈ, ਕਿਵੇਂ ਲੈ ਲਈ, ਬਈ ਅਗਲੇ ਦੇ ਪੈਸੇ ਨੇ, ਅਗਲੇ ਨੇ ਲੈ ਲਈ। ਮਤਲਬ ਹੁਣ ਜਿਹੜਾ ਹੈਗਾ ਕੋਈ ਖੁਸ਼ੀਆਂ ਨਹੀਂ ਬਹੁਤੀਆਂ ਮਨਾਈਆਂ ਜਾਂਦੀਆਂ, ਦੂਜੇ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਨਹੀਂ ਹੋਇਆ ਜਾਂਦਾ ਜ਼ਿਆਦਾ। ਹੁੰਦੇ ਜ਼ਰੂਰ ਨੇ ਸ਼ਾਮਲ ਖਾਣ ਪੀਣ ਲਈ, ਪਰ ਅੰਦਰੋਂ ਜਿਹੜਾ ਹੈਗਾ ਆ ਉਹਨਾਂ ਦਾ ਮਨ ਮੁਟਾਵ ਹੁੰਦਾ ਵੀ ਇਹ ਇਹਨਾਂ ਨੇ ਐਡਾ ਵਿਆਹ ਕਿਵੇਂ ਕਰ ਲਿਆ, ਗੱਡੀ ਕਿਵੇਂ ਲੈ ਲਈ। ਮਤਲਬ ਇਹ ਜਿਹੜੇ ਪੰਜਾਬ, ਜਿੱਥੇ ਜਿੱਥੇ ਪੰਜਾਬ ਬਦਲਿਆ ਉੱਥੇ ਉੱਥੇ ਪੰਜਾਬ ਦੇ ਲੋਕ ਵੀ ਜਿਹੜੇ ਬਹੁਤ ਬਦਲ ਗਏ ਨੇ। ਬਾਕੀ ਇਸੇ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਆ, ਇਸੇ ਨੂੰ ਆਪਾਂ ਇਹਦੀ ਲੜੀਵਾਰ ਇਦਾਂ ਹੀ ਚੱਲਦਾ ਰਹੇਗਾ। ਆਪਾਂ ਫਿਰ ਇਸੇ ਟੌਪਿਕ ਦੇ ਨਾਲ ਜੁੜਾਂਗੇ ਤੇ ਕੁਝ ਆਰ ਦੀਆਂ, ਕੁਝ ਪਾਰ ਦੀਆਂ, ਕੁਝ ਗੱਲਾਂ ਪੁਰਾਣੇ ਪੰਜਾਬੀ ਸੱਭਿਆਚਾਰ ਦੀਆਂ ਲੈ ਕੇ ਹਾਜ਼ਰ ਹੋਵਾਂਗੇ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਤੇ ਇਸੇ ਤਰ੍ਹਾਂ ਸਾਨੂੰ ਹੌਸਲਾ ਆਪਣੇ ਕਮੈਂਟਾਂ ਦੇ ਰਾਹੀਂ ਦਿੰਦੇ ਰਹਿਣਾ। ਕਮੈਂਟਾਂ ਰਾਹੀਂ ਦਿਲ ਦੇ ਵਿਚਾਰ, ਦਿਲ ਦੀਆਂ ਸਾਂਝੀਆਂ ਗੱਲਾਂ ਸਾਡੇ ਨਾਲ ਜ਼ਰੂਰ ਕਰਨੀਆਂ ਕਮੈਂਟਾਂ ਰਾਹੀਂ। ਸੋ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।